ਅੰਮ੍ਰਿਤਸਰ 'ਚ ਵਿਕਰਮਜੀਤ ਸਿੰਘ ਕਤਲ ਕੇਸ ਹਾਈ ਕੋਰਟ 'ਚ ਪਹੁੰਚ ਚੁੱਕਿਆ ਹੈ। ਇਸ ਕੇਸ 'ਚ ਅੱਜ ਹਾਈ ਕੋਰਟ ਨੇ ਪੰਜਾਬ ਸਰਕਾਰ ਨੂੰ ਨੋਟਿਸ ਭੇਜ ਕੇ ਜਵਾਬ ਮੰਗਿਆ ਤੇ ਨਾਲ ਹੀ ਸਟੇਟਸ ਰਿਪੋਰਟ ਸੌਂਪਣ ਨੂੰ ਕਿਹਾ ਹੈ। ਵਿਕਰਮਜੀਤ ਦੇ ਪਰਿਵਾਰ ਵਾਲਿਆਂ ਨੇ ਇਲਜ਼ਾਮ ਲਗਾਇਆ ਕਿ ਵਿਕਰਮ ਨੂੰ ਪੁਲਿਸ ਨੇ ਕਸਟਡੀ ਤੋਂ ਅਗਵਾ ਕਰਕੇ ਕਤਲ ਕੀਤਾ ਤੇ ਇਸ ਕਤਲ ਦੀ ਪਹਿਲਾਂ ਤੋਂ ਯੋਜਨਾ ਬਣਾਈ ਗਈ ਸੀ। ਜਦਕਿ ਦੂਜੇ ਪਾਸੇ ਪੁਲਿਸ ਦਾ ਕਹਿਣਾ ਹੈ ਕਿ ਇਹ ਹਿਰਾਸਤੀ ਮੌਤ ਦਾ ਮਾਮਲਾ ਹੈ। ਇਸ ਕੇਸ 'ਚ ਇਲਜ਼ਾਮ ਲਗਾਏ ਗਏ ਨੇ ਕਿ ਇੰਸਪੈਕਟਰ ਨਾਰੰਗ ਸਿੰਘ ਤੇ ਐਸਪੀ ਸੁਰਿੰਦਰ ਮੰਡ ਨੇ ਇਸ ਕੇਸ 'ਚ ਸਾਜ਼ਿਸ਼ ਰਚ ਵਿਕਰਮ ਨੂੰ ਮੌਤ ਦੇ ਘਾਟ ਉਤਾਰ ਦਿੱਤਾ। ਕੇਸ ਦੀ ਅਗਲੀ ਸੁਣਵਾਈ ਹੁਣ 21 ਜੁਲਾਈ ਨੂੰ ਹੋਵੇਗੀ।
ਅਸੀਂ ਸ਼ੁਰੂ ਤੋਂ ਹੀ ਇਹ ਕਹਿ ਰਹੇ ਹਾਂ ਕਿ ਸਾਡੇ ਕਲਾਇੰਟਸ ਵੱਲੋਂ ਇਹ ਕਿਹਾ ਜਾ ਰਿਹਾ ਕਿ ਇਹ ਇੱਕ ਪ੍ਰੀ ਪਲੈਨਡ ਮਰਡਰ ਹੈ, ਜਿਸ ਦੇ ਵਿੱਚ ਇਸ ਬੰਦੇ ਦਾ ਮਰਡਰ ਕੀਤਾ ਗਿਆ। ਉਸ ਸੰਬੰਧ ਵਿੱਚ ਅਸੀਂ ਇਹ ਕਹਿ ਰਹੇ ਹਾਂ ਕਿ ਕਿਉਂਕਿ ਪੁਲਿਸ ਸ਼ੁਰੂ ਤੋਂ ਹੀ ਸੱਚ ਨੂੰ ਛੁਪਾ ਰਹੀ ਹੈ, ਇਸ ਲਈ ਇਸ ਕੇਸ ਦੀ ਤਫਤੀਸ਼ ਸੀਬੀਆਈ ਕੋਲੋਂ ਕਰਵਾਈ ਜਾਵੇ। ਇਸ ਸੰਬੰਧ ਵਿੱਚ ਅਸੀਂ ਅੱਜ ਪਟੀਸ਼ਨ ਹਾਈ ਕੋਰਟ 'ਚ ਦਾਖਲ ਕਰੀ। ਜਿੱਥੋਂ ਤੱਕ ਇੰਸਪੈਕਟਰ ਨੌਰੰਗ ਸਿੰਘ ਦਾ ਸਵਾਲ ਪੈਦਾ ਹੁੰਦਾ ਹੈ, ਉਸ ਦੇ ਖਿਲਾਫ ਅਸੀਂ ਅੱਜ ਪਟੀਸ਼ਨ 'ਚ ਵੀ ਕਿਹਾ ਹੈ, ਆਲਮੋਸਟ 12 ਕੇਸਿਸ ਦੇ ਅੰਦਰ ਉਹ ਪਹਿਲਾਂ ਇਨਵੋਲਵਡ ਹੈ, ਜਿਸ ਦੇ ਵਿੱਚ ਕਾਫੀ ਹੀਨੀਅਸ ਕ੍ਰਾਈਮ ਨੇ। ਇੱਕ ਕੇਸ ਵਿੱਚ ਉਹ ਹੁਣ ਤੱਕ ਕੈਦ ਵੀ ਹੋ ਚੁੱਕਿਆ ਹੈ, ਜਿਸ ਦੇ ਵਿੱਚ ਕੈਦ ਦੇ ਬਾਵਜੂਦ ਪੰਜਾਬ ਪੁਲਿਸ ਨੇ ਉਸ ਨੂੰ ਸਰਵਿਸ ਤੋਂ ਡਿਸਮਿਸ ਨਹੀਂ ਕੀਤਾ। ਆਲਰੇਡੀ ਸੀਬੀਆਈ ਦਾ ਕੇਸ ਵੀ ਉਹ ਕਸਟੋਡੀਅਲ ਡੈਥ ਦਾ ਫੇਸ ਕਰ ਰਿਹਾ ਹੈ।
ਅੰਤਰਰਾਸ਼ਟਰੀ ਡਰੱਗ ਤਸਕਰੀ ਮਾਮਲੇ 'ਚ ਅੱਜ ਵੀ ਆਰੋਪ ਤੈਅ ਨਹੀਂ ਹੋ ਸਕੇ। ਅੱਜ ਮਾਮਲੇ ਦੇ ਮੁੱਖ ਮੁਲਜ਼ਮ ਜਗਦੀਸ਼ ਭੋਲਾ ਸਮੇਤ 10 ਮੁਲਜ਼ਮ ਮੋਹਾਲੀ ਸੈਸ਼ਨ ਕੋਰਟ ਵਿੱਚ ਪੇਸ਼ ਕੀਤੇ ਗਏ। ਸੁਣਵਾਈ ਦੌਰਾਨ ਸਰਕਾਰੀ ਪੱਖ ਵੱਲੋਂ ਸਾਰੇ ਆਰੋਪੀਆਂ ਖਿਲਾਫ ਮਾਮਲਾ ਸ਼ੁਰੂ ਕੀਤੇ ਜਾਣ ਦੀ ਪੈਰਵੀ ਕੀਤੀ ਗਈ। ਅਦਾਲਤ ਨੇ ਬਚਾਅ ਪੱਖ ਨੂੰ ਆਪਣੀ ਸਫਾਈ ਪੇਸ਼ ਕਰਨ ਤੇ ਬਹਿਸ ਲਈ ਕੱਲ੍ਹ ਤੱਕ ਲਈ ਸੁਣਵਾਈ ਮੁਲਤਵੀ ਕਰ ਦਿੱਤੀ ਹੈ। ਹੁਣ ਕੱਲ੍ਹ ਬਾਅਦ ਦੁਪਹਿਰ 2 ਵਜੇ ਇਸ ਕੇਸ ਦੀ ਸੁਣਵਾਈ ਹੋਵੇਗੀ।